ਰਹਿੰਦੇ ਹੋ ਔਰ ਕੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੈਗੇ, ਥੋੜਾ ਜਾਣਕਾਰੀ ਦਿਓਗੇ?
ਮਤਲਬ ਬਹੁਤ ਵਧੀਆ ਕੀਤੀ। ਇੱਕ ਤਾਂ ਗੁਰੂ ਮਹਾਰਾਜ ਵੱਲੋਂ ਸੰਨ 1991 ਤੋਂ ਬੇਗਮਪੁਰਾ ਅਖਬਾਰ ਚਾਲੂ ਕਰ ਰਹੀ ਆ, ਹੋ ਰਹੀ ਆ, ਆ ਰਹੀ ਲੋਕਾਂ ਤੱਕ ਤੇ ਉਹ ਨਿਰੰਤਰ ਚੱਲ ਰਹੀ ਆ।
ਸੰਗਤ ਦੀ ਸੁੱਖ ਸਹੂਲਤ ਵਾਸਤੇ ਉਸ ਬਾਰੇ ਥੋੜੀ ਜਾਣਕਾਰੀ ਦਿਓ, ਇਹ ਕਿਹੜੇ ਸਾਲ 'ਚ ਪਹਿਲੀ ਵਾਰ ਕਾਂਸ਼ੀ ਆਈ ਸੀ?
98 ਦੇ।
2001 ਤੋਂ ਸ਼ੁਰੂ।
ਹਾਂ, ਇੱਕ ਚ, 2001 ਚ।
2001।
ਇੱਕ 'ਚ। ਪਹਿਲਾਂ ਵਕਤ ਉਹ ਕੁਛ ਡੱਬੇ ਆਉਂਦੇ ਹੁੰਦੇ ਸੀ, ਉਸ ਤੋਂ ਬਾਅਦ ਰੇਲ ਪੂਰੀ।
ਤੁਸੀਂ ਪਹਿਲੀ ਵਾਰ ਕਾਂਸ਼ੀ ਕਦੋਂ ਆਏ?
ਅਸੀਂ ਪਹਿਲੀ ਵਾਰੀ ਮਤਲਬ 98 ਚ ਜ਼ਿਆਦਾ, 98।
ਮੇਰਾ ਨਾਮ ਹੈਗਾ ਸਪਤਾਹਿਕ ਬੇਗਮਪੁਰਾ ਅਖਬਾਰ ਤੋਂ ਦੇਸ ਰਾਜ ਇਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਕਿ ਇਸ ਮੌਕੇ ਜੇ ਇਹ ਵੀ ਬਨਾਰਸ ਦੀ ਪਵਿੱਤਰ ਧਰਤੀ ਤੇ ਪਹੁੰਚੇ ਹੈਗੇ ਆ, ਇਹਨਾਂ ਦਾ ਕੀ ਕਹਿਣਾ ਹੈਗਾ। ਜੈ ਗੁਰਦੇਵ ਸਰ।
ਧੰਨ ਗੁਰਦੇਵ ਜੀ।
ਤੁਸੀਂ ਇੱਥੇ ਪੁੱਜੇ ਹੈਗੇ ਆ, ਕਾਫੀ ਪਾਵਨ ਦਿਨ ਹੈਗੇ ਆ, ਮੁਬਾਰਕ ਦਿਨ ਹੈਗੇ ਆ, ਸੰਗਤਾਂ ਲੱਖਾਂ ਦੀ ਤਾਦਾਦ ਵਿੱਚ ਪੁੱਜੀਆਂ ਹੈਗੀਆਂ। ਤੁਸੀਂ ਵੀ ਇੱਥੇ ਦਰਸ਼ਨ ਦੀਦਾਰ ਕਰਨ ਪੁੱਜੇ ਹੈਗੇ ਆ, ਕਿਸ ਤਰ੍ਹਾਂ ਲੱਗਦਾ ਹੈ ਸਾਰਾ?
ਨਹੀਂ, ਬਹੁਤ ਵਧੀਆ ਲੱਗ ਰਿਹਾ ਜੀ। ਮਹਾਰਾਜ ਦਾ ਕਿਰਪਾ ਨਾਲ ਸਾਰੀ ਸੰਗਤ ਆ ਰਹੀ ਆ ਤੇ ਬਹੁਤ ਸੋਹਣਾ ਹੈ, ਵਧੀਆ।
ਮਹਾਰਾਜ ਜੀ ਦਾ ਆਸ਼ੀਰਵਾਦ ਨਾਲ ਵੀਕਲੀ ਪੇਪਰਾਂ ਦੀ ਸੇਵਾਵਾਂ ਨਿਭਾਉਂਦੇ ਆ ਰਹੇ ਹੈਗੇ ਆ। ਮਿਸ਼ਨ ਨਾਲ ਕਾਫੀ ਜੁੜੇ ਹੈਗੇ ਆ, ਲੋਕਾਂ ਨੂੰ ਜਿਹੜਾ ਹੈਗਾ ਵਾ ਸੰਗਤ ਨਾਲ ਰੂਬਰੂ ਹੁੰਦੇ ਰਹਿੰਦੇ ਹੋ ਔਰ ਕੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੈਗੇ, ਥੋੜਾ ਜਾਣਕਾਰੀ ਦਿਓਗੇ?
ਮਤਲਬ ਬਹੁਤ ਵਧੀਆ ਕੀਤੀ। ਇੱਕ ਤਾਂ ਗੁਰੂ ਮਹਾਰਾਜ ਵੱਲੋਂ ਸੰਨ 1991 ਤੋਂ ਬੇਗਮਪੁਰਾ ਅਖਬਾਰ ਚਾਲੂ ਕਰ ਰਹੀ ਆ, ਹੋ ਰਹੀ ਆ, ਆ ਰਹੀ ਲੋਕਾਂ ਤੱਕ ਤੇ ਉਹ ਨਿਰੰਤਰ ਚੱਲ ਰਹੀ ਆ। ਸਾਨੂੰ ਵੀ ਉੱਥੇ ਸੇਵਾ ਦਾ ਮੌਕਾ ਮਿਲਿਆ ਉਦੋਂ ਤੋਂ ਹੀ।
ਜੇਕਰ ਬੇਗਮਪੁਰਾ ਅਖਬਾਰ ਜਿਵੇਂ ਸਾਲਾਂ ਤੋਂ, ਦੋ ਦਹਾਕਿਆਂ, ਤਿੰਨ ਦਹਾਕਿਆਂ ਤੋਂ ਲਗਾਤਾਰ ਨਿਰੰਤਰ ਚੱਲ ਰਹੀ ਹੈ, ਸੋ ਬੇਗਮਪੁਰਾ ਐਕਸਪ੍ਰੈਸ ਟ੍ਰੇਨ ਜਿਹੜੀ ਸਪੈਸ਼ਲ ਹੈਗੀ ਹੈ ਸੰਗਤ ਦੀ ਸੁੱਖ ਸਹੂਲਤ ਵਾਸਤੇ, ਉਸ ਬਾਰੇ ਥੋੜੀ ਜਾਣਕਾਰੀ ਦਿਓ, ਇਹ ਕਿਹੜੇ ਸਾਲ 'ਚ ਪਹਿਲੀ ਵਾਰ ਕਾਂਸ਼ੀ ਆਈ ਸੀ?
98 ਦੇ।
2001 ਤੋਂ ਸ਼ੁਰੂ।
ਹਾਂ, ਇੱਕ ਚ, 2001 ਚ।
2001।
ਇੱਕ 'ਚ। ਪਹਿਲਾਂ ਵਕਤ ਉਹ ਕੁਛ ਡੱਬੇ ਆਉਂਦੇ ਹੁੰਦੇ ਸੀ, ਉਸ ਤੋਂ ਬਾਅਦ ਰੇਲ ਪੂਰੀ।
ਤੁਸੀਂ ਪਹਿਲੀ ਵਾਰ ਕਾਂਸ਼ੀ ਕਦੋਂ ਆਏ?
ਅਸੀਂ ਪਹਿਲੀ ਵਾਰੀ ਮਤਲਬ 98 ਚ ਜ਼ਿਆਦਾ, 98 ਚ।
ਸੋ ਉਹਨਾਂ ਚੀਜ਼ਾਂ ਲੈ ਕੇ ਹੁਣ ਤੱਕ ਕਾਫੀ ਜਿਹੜੇ ਹੈਗੇ ਆ ਵਿਸਥਾਰ ਹੋ ਚੁੱਕਾ ਹੈਗਾ ਵਾ, ਸੰਗਤ ਜੁੜ ਚੁੱਕੀ ਹੈਗੀ ਆ, ਵਿਸਤਾਰ ਹੋ ਚੁੱਕਾ ਵਾ, ਸਭ ਕੁਝ ਜਿਹੜਾ ਹੈਗਾ ਕਾਫੀ ਬਦਲਾਅ ਆਇਆ ਹੈਗਾ ਵਾ। ਔਰ ਕੀ ਲੱਗਦਾ ਉਦੋਂ ਦੇ ਸਮੇਂ ਤੋਂ ਹੁਣ ਦੇ ਸਮੇਂ 'ਚ ਕਿਹੋ ਜਿਹਾ ਅੰਤਰ ਦੇਖਦੇ ਹੋ?
ਨਹੀਂ, ਬਹੁਤ ਅੰਤਰ ਹੋ ਗਿਆ ਜੀ। ਉਦੋਂ ਤਾਂ ਸੰਗਤ ਬਹੁਤ ਘੱਟ ਹੁੰਦੀ ਸੀ, ਹੁਣ ਤਾਂ ਲੱਖਾਂ 'ਚ ਆ ਰਹੀ ਆ, ਪੂਰੀ ਦੁਨੀਆ ਤੋਂ ਆ ਰਹੀ ਆ।
ਜੀ।
ਪਹਿਲਾਂ ਥੋੜਾ ਘੱਟ ਸੀ, ਹੁਣ ਬਹੁਤ ਬੇਅੰਤ ਹੈ।
ਸੋ ਬੇਗਮਪੁਰਾ ਐਕਸਪ੍ਰੈਸ ਟ੍ਰੇਨ ਦੀ ਗੱਲ ਕੀਤੀ, ਅਸੀਂ ਹੁਣੇ ਪਿੱਛੇ NRI ਕੁਛ ਆਏ ਸੀ ਪਾਰਕ ਵਿੱਚ, ਉਹਨਾਂ ਨਾਲ ਗੱਲਬਾਤ ਕੀਤੀ ਸੀਗੀ। ਉਹਨਾਂ ਦਾ ਕਹਿਣਾ ਕਿ ਟ੍ਰੇਨ ਵਿੱਚ ਸਾਨੂੰ ਮੈਡੀਕਲ ਸੁਵਿਧਾਵਾਂ, ਹੋਰ ਸਾਰੀ ਸੁਵਿਧਾਵਾਂ ਨਿਰੰਤਰ ਮਿਲੀਆਂ। ਕਾਫੀ ਉਹ ਸ਼ਲਾਘਾ ਕਰ ਰਹੇ ਸੀ ਇਸ ਉਪਰਾਲੇ ਦੀ। ਕੀ ਇਹੋ ਜਿਹੀਆਂ ਉਪਰਾਲਿਆਂ ਲੈ ਕੇ ਕੋਈ ਅਲੱਗ ਤਰ੍ਹਾਂ ਦੇ ਉਪਰਾਲੇ ਵੀ ਡੇਰੇ ਮੈਨੇਜਮੈਂਟ ਵੱਲੋਂ ਸ਼ੁਰੂ ਕੀਤੇ ਜਾਣਗੇ ਆਉਣ ਵਾਲੇ ਸਮੇਂ ਵਿੱਚ?
ਹਾਂ ਹਾਂ, ਕਰ ਰਿਹਾ ਜੀ, ਬਿਲਕੁਲ ਕਰ ਰਿਹਾ, ਟਰਸਟ ਕਰ ਰਿਹਾ ਮਹਾਰਾਜ ਦੀ ਕਿਰਪਾ ਨਾਲ ਤੇ ਗਾਂਹ ਵੱਧ ਤੋਂ ਵੱਧ ਵਧ ਰਿਹਾ ਆ, ਕਾਫੀ ਹੋ ਰਿਹਾ ਜੀ।
ਉਸ ਕੱਲ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਦਿਓ।
ਹਾਂ, ਕੱਲ ਨੂੰ ਹੋ ਰਿਹਾ ਜੀ, ਮਤਲਬ ਸਵੇਰ ਤੋਂ ਨਿਸ਼ਾਨ ਸਾਹਿਬ ਚੜ੍ਹਨਗੇ ਤੇ ਸਟੇਜ ਲੱਗੂਗੀ, ਸਟੇਜ ਤੇ ਵੱਖ ਵੱਖ ਆਪਣੇ ਰਾਗੀ ਜਥੇ ਜੋ ਮਹਾਰਾਜ ਦੀ ਗੁਣਗਾਨ ਕਰਨਗੇ।
ਗੱਲਬਾਤ ਲਈ ਧੰਨਵਾਦ।
ਧੰਨਵਾਦ।